ਹਾਂਜੀ, ਕਿੱਦਾਂ ਸਾਰੇ? ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬੜੇ ਦਿਨ ਹੋ ਗਏ ਸੀਗੇ, ਤਕਰੀਬਨ ਇੱਕ ਵੀਕ ਹੋ ਗਈ ਸੀ, ਵੀਡੀਓ ਸ਼ੂਟ ਨਹੀਂ ਹੋ ਪਾ ਰਹੀ ਸੀ, ਥੋੜੇ ਡੇਲੀ ਦੇ ਰੁਝੇਵੇਂ ਕੰਮ ਕਾਰ। ਤੇ ਅੱਜ ਅਸੀਂ ਆਏ ਆ ਹੁਸ਼ਿਆਰਪੁਰ ਦੇ ਬਿਲਕੁਲ ਲਾਗੇ। ਵਿਊ ਦੇਖੋ ਪਹਿਲਾਂ, ਚੈੱਕ ਕਰੋ। ਵਿਊ ਚੈੱਕ ਕਰਕੇ ਤਾਂ ਫੇਰ ਦੱਸਣਾ ਵੀ ਕਿਹੜਾ ਕਿਹੜਾ ਇੱਥੇ ਆਇਆ ਆ। ਕਿਸ਼ਤੀਆਂ ਵੀ ਖੜੀਆਂ ਆ ਤੇ ਟੈਂਟ ਵੀ ਲੱਗੇ ਹੋਏ ਆ, ਬਾਂਸ ਵੀ ਹੈਗੇ ਆ। ਤੇ ਆਹ ਵਿਊ ਦੇਖੋ, ਬਿਲਕੁਲ ਹੁਸ਼ਿਆਰਪੁਰ ਦੇ ਲਾਗੇ। ਹੁਸ਼ਿਆਰਪੁਰ ਦੇ ਲਾਗੇ ਪੈਂਦਾ ਚੱਬੇਵਾਲ, ਤੇ ਚੱਬੇਵਾਲ ਤੋਂ ਕੋਈ 10 ਤੋਂ 15 ਕਿਲੋਮੀਟਰ ਆ, ਹਾਰਡਲੀ ਇੰਨਾ ਕੁ 10 ਤੋਂ 15 ਕਿਲੋਮੀਟਰ ਦੂਰੀ ਤੇ ਆ। ਤੇ ਆਹ ਨਜ਼ਾਰਾ ਦੇਖੋ ਪਹਿਲਾਂ ਇੱਕ ਵਾਰੀ, ਬਹੁਤ ਹੀ ਜ਼ਬਰਦਸਤ ਵਿਊ ਆ ਇੱਥੇ ਦਾ। ਉਹ ਸਾਹਮਣੇ ਬੋਟ ਵੀ ਖੜੀ ਆ, ਵਿੱਚ ਗਈ ਹੋਈ ਆ ਬੋਟ, ਕਾਫੀ ਦੂਰ ਆ। ਤੇ ਵਿਊ ਦੇਖ ਕੇ ਨਾ ਇਦਾਂ ਲੱਗਦਾ ਜਿੱਦਾਂ ਕਿਸੇ ਮੈਂ ਹਿਲ ਸਟੇਸ਼ਨ ਤੇ ਬਹੁਤ ਦੂਰ ਆਇਆ ਹੁੰਦਾ ਆ। ਤੇ ਤੁਸੀਂ ਵੀ ਜੱਜਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਆ। ਤੇ ਦੂਸਰੀ ਸਾਈਡ ਵੀ ਲੈ ਕੇ ਚੱਲਦਾ ਤੁਹਾਨੂੰ। ਇਹ ਕਿਸ਼ਤੀਆਂ ਜਿਹੜੀਆਂ ਨਵੀਆਂ ਬਣ ਰਹੀਆਂ ਆ, ਨਵੀਆਂ ਬੋਟਾਂ ਤੇ ਰੈਡੀ ਕਰਦੇ ਪਏ ਨਾ। ਬਹੁਤ ਜ਼ਿਆਦਾ ਵਧੀਆ ਵਿਊ ਆ ਇੱਥੇ ਦਾ। ਤੇ ਪਹਿਲਾਂ ਵੀ ਫੈਮਲੀਆਂ ਆਈਆਂ ਹੋਈਆਂ ਆ। ਅਸੀਂ ਤਾਂ ਵੈਸੇ ਆਏ ਸੀ ਅੱਜ ਚੀਨੀ ਘਾਟੀ। ਨੈਕਸਟ ਵੀਡੀਓ ਵਿੱਚ ਤੁਹਾਨੂੰ ਚੀਨੀ ਘਾਟੀ ਦਿਖਾਵਾਂਗੇ। ਤਾਂ ਵੈਸੇ ਅਸੀਂ ਆਏ ਸੀਗੇ ਅੱਜ ਮੈਲੀ ਡੈਮ। ਇਹ ਮੈਲੀ ਡੈਮ ਆ, ਡੈਮ ਉਹ ਦੂਸਰੀ ਸਾਈਡ ਰਹਿ ਜਾਂਦਾ, ਉਹ ਪਰਲੇ ਪਾਸੇ, ਯਾਨੀ ਕਿ ਜਿਹੜਾ ਬਣਿਆ ਡੈਮ ਬਣਾਇਆ, ਬੰਨ੍ਹ ਲਾਇਆ ਆ। ਤੇ ਅਸੀਂ ਬਿਲਕੁਲ ਉਹਦੇ ਬੰਨ੍ਹ ਦੇ ਯਾਨੀ ਨਾਲ ਨਾਲ ਨਾ ਪਾਣੀ ਦੇ, ਦੇਖੋ, ਬਿਲਕੁਲ ਉਹਦੇ ਅੰਦਰ ਆ ਗਏ ਹਾਂ ਡੈਮ ਦੇ। ਇਹ ਪਾਣੀ ਦਾ ਜਿਹੜਾ ਵਹਾਅ, ਮਤਲਬ ਕਿ ਲੈਵਲ ਆ ਇੱਥੇ ਦਾ, ਅੱਗੇ ਤੱਕ ਆ ਜਾਂਦਾ, ਇੱਧਰ ਤੱਕ ਨਾ। ਅਸੀਂ ਦੂਸਰੀ ਸਾਈਡ ਤੇ ਘੁੰਮ ਕੇ ਗੱਡੀ ਵੀ ਉੱਥੇ ਖੜੀ ਕੀਤੀ ਜਿੱਥੇ ਪਾਣੀ ਹੁੰਦਾ, ਅੱਜ ਉੱਥੇ ਪਾਣੀ ਸੁੱਕਾ ਆ। ਤੇ ਬੋਟਿੰਗ ਵੀ ਹੁੰਦੀ ਆ। ਬੋਟਿੰਗ ਵੈਸੇ ਇਹਨਾਂ ਨੇ ਪਰਸਨਲੀ ਰੱਖੀ ਹੋਈ ਆ, ਸ਼ਾਇਦ ਮੱਛੀਆਂ ਫੜਦੇ ਆ। ਤੇ ਆ ਇੱਥੇ ਦਲਦਲ ਜਿਹੀ ਆ ਗਈ ਆ ਥੱਲੇ, ਜਿੱਦਾਂ ਹੁਣ ਆ ਪਾਣੀ ਸੁੱਕਦਾ ਪਿਆ, ਹੌਲੀ ਹੌਲੀ ਥੱਲੇ ਉਤਰਦਾ ਪਿਆ ਆ। ਤੇ ਜ਼ੂਮ ਕਰਕੇ ਦਿਖਾਉਂਦਾ ਜੇ ਤੁਹਾਨੂੰ ਦੀਂਹਦਾ ਹੋਵੇ ਤੇ ਉਹ ਦੇਖੋ, ਉਹ ਬੰਦਾ ਬੋਟ 'ਚ ਗਿਆ ਆ ਤੇ ਮੱਛੀਆਂ ਫੜਦਾ ਪਿਆ ਆ।
ਸ਼ਾਨਦਾਰ ਆ।
ਅੱਗੇ ਫੜ ਕੇ ਬੈਠੇ ਪੁੱਤ, ਪਾਣੀ ਬਹੁਤ ਗਹਿਰਾ ਆ।
ਡਰ ਤਾਂ ਨਹੀਂ ਲੱਗਦਾ?
ਬਹੁਤ ਡੂੰਘਾ ਆ ਪਾਣੀ। ਨਹੀਂ, ਨਹੀਂ। ਧਿਆਨ ਨਾਲ।
ਹਾਂ, ਹੌਲੀ ਚੱਲੋ, ਹੌਲੀ।
ਘੁਮਾ ਦੇ, ਘੁਮਾ ਦੇ, ਘੁਮਾ ਦਿਓ ਪਰੇ, ਘੁਮਾ ਦੇ, ਘੁਮਾ ਦਿਓ, ਘੁਮਾ ਦੇ। ਚਲੋ ਠੀਕ ਆ, ਠੀਕ। ਪਾਣੀ ਗਹਿਰਾ ਪੁੱਤ, ਦੇਖ ਕੇ ਚੰਗੀ ਤਰ੍ਹਾਂ।
ਇਹ ਕਿੰਨੇ ਕੁ ਚਿਰ ਤੋਂ ਚਲਾ ਰਹੇ ਕਿਸ਼ਤੀ ਏਦਾਂ ਤੁਸੀਂ?
ਨੂੰ ਭਾਜੀ 4 ਸਾਲ ਹੋ ਗਏ।
ਇਹ ਤੁਹਾਨੂੰ ਕੋਈ ਜਿੱਦਾਂ ਦਿਮਾਗੀ ਪ੍ਰੋਬਲਮ ਆ?
ਇਹ ਭਾਜੀ ਅਸੀਂ ਸਿੱਧੇ ਆ।
ਇਹ ਜਿੱਦਾਂ ਮਤਲਬ
ਅਸੀਂ ਸਿੱਧੇ ਆ, ਬਿਮਾਰ ਆ।
ਨਹੀਂ, ਸਿੱਧਾ ਤਾਂ ਮੈਨੂੰ ਵੀ ਪਤਾ ਵੀ ਸਿੱਧਾ ਹੀ ਆ।
ਹਾਂਜੀ।
ਵਿੰਗਾ ਨਹੀਂ, ਪਰ ਕਿੱਦਾਂ ਦੇ ਸਿੱਧੇ ਆ?
ਇਹ ਜਿੱਦਾਂ ਥੋੜੇ ਸਿੱਧੇ ਆ ਜਿੱਦਾਂ। ਜਿੱਦਾਂ ਮੋਏ ਮੋਏ।
ਨਹੀਂ, ਤੁਹਾਨੂੰ ਜੱਜਮੈਂਟ ਕੀ ਹੋ ਰਿਹਾ ਵੀ ਤੁਸੀਂ ਪਾਣੀ 'ਚ ਜਾ ਰਹੇ ਆ?
ਭਾਜੀ ਅਸੀਂ ਰਹੀਦਾ ਹੀ ਪਾਣੀ 'ਚ, 4 ਸਾਲ ਹੋ ਗਏ ਆ ਸਾਨੂੰ। ਅਸੀਂ ਇੱਥੇ ਹੀ ਰਹੀਦਾ।
ਪਾਣੀ 'ਚ ਹੀ?
ਹਾਂਜੀ।
ਇੱਥੇ ਹੀ ਖਾਣਾ
ਕੋਈ ਵੀ ਪੀਣਾ? ਜਿੱਦਾਂ ਆਵੇ ਘੁਮਾਣ ਫਿਰਾਣ ਲੈ ਜੀਦਾ, ਜਿੱਦਾਂ ਬੱਚੇ ਆਏ ਹੋ ਆ।
ਜਿੱਦਾਂ ਆਪਾਂ ਤੁਰੇ ਅੱਜ।
ਹਾਂਜੀ, ਹਾਂਜੀ, ਜਿੱਦਾਂ।
ਏਦਾਂ ਹੀ ਘੁਮਾਉਣਾ?
ਹਾਂਜੀ, ਹਾਂਜੀ। ਕਾਕੇ ਵੜ ਕੇ ਬੈਠੋ, ਵੜ ਕੇ।
ਉਹ ਫੜ ਲਾ।
ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਆ, ਕਿਸ਼ਤੀ ਨੂੰ ਥੋੜਾ ਬੈਲੈਂਸ ਖਰਾਬ ਕਰ ਦਿੰਦੀਆਂ ਉਹ, ਇਸ ਕਰਕੇ ਥੋੜਾ ਨਿਆਣਿਆਂ ਦਾ ਖਿਆਲ ਰੱਖਣਾ ਪੈਂਦਾ।
ਤੇ
ਮੱਛੀਆਂ ਫੜ ਕੇ ਰੱਖ
ਚਲੋ, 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 ਚਲੋ।
ਚੱਕੋ, ਚੱਕੋ, ਚੱਕੋ। Great Telecast.
ਆ ਗਿਆ ਸਟਾਪੇਜ ਆਪਣਾ ਕਿ ਨਹੀਂ?
ਹਾਂਜੀ, ਚਲੋ ਜੀ।
ਇੱਥੇ ਕੁ ਲਾ ਦੇ ਯਾਰ।
ਚਲੋ ਬਸ, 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 ਬਸ। ਰੋਕ ਕੇ, ਰੋਕ ਕੇ, ਰੋਕ ਕੇ।
ਬਸ, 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 ਬਸ। ਕਿੰਨੇ ਪੈਸੇ?
ਆ ਜਾਓ, ਆ ਜਾਓ।
ਕਿੰਨੇ ਪੈਸੇ?
50-50 ਰੁਪਏ ਭਾਜੀ।
ਲੈ, ਦੋ 50 ਰੁਪਏ ਦੇ ਦੇ। ਇਹ ਆ ਰਸਤਾ, ਐਡਵੈਂਚਰ ਪ੍ਰੇਮੀਆਂ ਵਾਲਾ ਰਸਤਾ ਆ ਤੇ ਆਫ ਰੋਡਿੰਗ ਹੀ ਆ ਇੱਥੇ ਨਾ ਜੋਨੀ? ਹਾਂਜੀ। ਹਨਾ?
ਹਾਂਜੀ।
ਤੇਰਾ ਗੇੜਾ ਤਾਂ ਲੱਗਦਾ ਰਹਿੰਦਾ ਹੁਣ। ਉਹ ਬੱਲੇ, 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 ਇਹਦਾ ਮੈਨੂੰ ਤਾਂ
ਆਉਣਾ ਰਹਿੰਦਾ ਇੱਧਰ ਨੂੰ, ਕਾਫੀ ਵਾਰੀ ਆਏ ਹਾਂ।
ਮੈਨੂੰ ਸੱਚ ਸੱਚ ਬੱਸ ਦਾ ਚੇਤਾ ਆ ਗਿਆ, ਇਸ ਰੋਡ ਤੇ ਆ ਗਿਆ ਅੱਜ।
ਬੱਸ ਦਾ, ਨਹੀਂ ਆ ਹੁੰਦਾ, ਬਹੁਤ
ਇੱਧਰਲਾ ਸ਼ੀਸ਼ਾ ਖੋਲ੍ਹੀਂ, ਮੈਂ ਦਿਖਾਵਾਂ, ਇੱਧਰ ਪਾਣੀ ਦਿਖਾਈਏ ਆਪਾਂ। ਆਹ ਦੇਖੋ, ਆਹ ਡੈਮ ਦੇ ਨਾਲ ਨਾਲ ਤੁਰੇ ਹੋਏ ਆ ਨਾ। ਲੋਕੇਸ਼ਨ ਵਧੀਆ ਆ, ਫੁੱਲ ਵਲੌਗ ਆਪਾਂ ਪਾਉਂਦੇ ਆ ਕੱਲ੍ਹ ਨੂੰ, ਆਈ ਸ਼ੋਰਟ ਜਿਹੇ ਛੱਡਾਂਗੇ। ਤੇ ਬਾਕੀ ਯਾਰ ਇੱਥੇ ਮੈਂ ਦੇਖਿਆ ਹੈ ਬੰਦੇ ਨਾ ਥੋੜੇ ਹੁੱਲੜਬਾਜੀ ਵਾਲੇ ਜ਼ਿਆਦਾ ਆਉਂਦੇ ਆ ਇੱਧਰ। ਤੇ ਜਦੋਂ ਵੀ ਆਉਣਾ ਇੱਧਰਲੇ ਏਰੀਏ 'ਚ ਇਕੱਲੇ ਨਾ ਆਓ, ਤੇ ਦੋ ਚਾਰ ਜਣੇ ਜਾਣੀ ਕਹਿ ਲਓ ਵੀ ਗਰੁੱਪ ਜਾਓ, ਕਿਉਂਕਿ ਇੱਧਰ ਜਿਹੜੇ ਆ ਬੰਦੇ ਆ ਲੁੱਟਾਂ ਖੋਹਾਂ ਵੀ ਇਦਾਂ ਦੇ ਹੀ ਕਰਦੇ ਆ, ਜਦੋਂ ਨਸ਼ਾ ਨਹੀਂ ਮਿਲਦਾ ਇਹਨਾਂ ਨੂੰ। ਇੱਕ ਯਾਰ ਇੱਥੇ ਚੀਜ਼ ਬੜੀ ਜ਼ਬਰਦਸਤ ਆ, ਮੇਰਾ ਬੜਾ ਮਨ ਸੀ ਉਹਦੀ ਵੀਡੀਓ ਸ਼ੂਟ ਕਰਨ ਦਾ। ਟਰਾਲੀ ਤੇ ਘਰ। ਹਾਂ ਕਾਕੇ, ਕਿੱਦਾਂ?
ਠੀਕ ਹੈ।
ਕੀ ਮਹਿਸੂਸ ਹੋ ਰਿਹਾ ਹੈ ਇੱਥੇ ਆ ਕੇ?
ਬਹੁਤ ਵਧੀਆ, ਕਿਸ਼ਤੀਆਂ ਚੱਲਦੀਆਂ ਪਾਣੀ 'ਚ।
ਓਏ ਹੋਏ।
ਬਹੁਤ ਜ਼ਿਆਦਾ ਆ।
ਵਧੀਆ ਮਹਿਸੂਸ ਹੋ ਰਿਹਾ?
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਸਾਨੂੰ, ਸਾਡੇ ਜਿਹੜੇ ਦਰਸ਼ਕ ਆ?
ਛੁੱਟੀ ਦਾ ਨਜ਼ਾਰਾ ਆ ਗਿਆ।
ਛੁੱਟੀ ਦਾ ਨਜ਼ਾਰਾ ਆ ਗਿਆ।
ਆ ਗਿਆ ਛੁੱਟੀ ਦਾ ਨਜ਼ਾਰਾ?
ਹਾਂਜੀ।
ਹੁਣ।